ਕਿ 27.5 ਲੱਖ ਤੋਂ ਵੀ ਵੱਧ ਜਿਹੜੀ ਹੈ ਉਹ ਭਰਤੀ ਹੋਣੀ, ਇਹ ਜਿੰਨੀ ਦੇਰ ਤੱਕ ਵਰਕਰ ਤੇ ਲੀਡਰ ਸਾਰੇ ਰਲ ਕੇ ਮਿਹਨਤ ਨਾ ਕਰਨ, ਉਨੀ ਦੇਰ ਤੱਕ ਨਹੀਂ ਹੋ। ਪਹਿਲਾਂ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਸੀ, ਇੱਕ ਰਾਜਨੀਤਿਕ ਜਥੇਬੰਦੀ ਬਣਾਈ ਸੀ। ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ। ਸੋ ਇਹ ਪੁਰਾਣੀ ਇੱਕ ਭਾਵੁਕ ਸਾਂਝ ਹੈ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।
ਹੋਣ ਜਾ ਰਿਹਾ, ਕੀ ਪ੍ਰਕਿਰਿਆ ਰਹਿੰਦੀ ਹੈ ਜੀ?
ਦੇਖੋ, ਹਰ 5 ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਧਾਨ ਤੇ ਅਹੁਦੇਦਾਰ ਤੇ ਵਰਕਿੰਗ ਕਮੇਟੀ ਦੀ ਚੋਣ ਹੁੰਦੀ ਹੈ, ਸਾਰੀ ਜਥੇਬੰਦੀ ਦੁਬਾਰਾ। ਉਹਦੇ ਵਾਸਤੇ ਪਹਿਲਾਂ ਤਾਂ ਮੈਂਬਰਸ਼ਿਪ ਡਰਾਈਵ ਹੁੰਦਾ, ਭਰਤੀ ਹੁੰਦੀ ਹੈ ਵੱਡੇ ਪੱਧਰ ਤੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ, ਦੂਜੇ ਸੂਬਿਆਂ ਦੇ ਵਿੱਚ ਵੀ। ਫਿਰ ਜਿਹੜਾ 100 ਮੈਂਬਰ ਭਰਤੀ ਕਰਦਾ, ਉਹ ਸਰਕਲ ਦਾ ਡੈਲੀਗੇਟ ਬਣ ਜਾਂਦਾ, ਔਰ ਜਿਹੜਾ 25 ਸਰਕਲ ਦੇ ਡੈਲੀਗੇਟ ਭਰਤੀ ਕਰਦਾ, ਉਹ ਜ਼ਿਲ੍ਹੇ ਦਾ ਡੈਲੀਗੇਟ ਬਣ ਜਾਂਦਾ। ਔਰ ਸਾਰੇ ਜ਼ਿਲ੍ਹਿਆਂ ਦਾ ਤੇ ਵੱਖ-ਵੱਖ ਸਟੇਟਾਂ ਦਾ ਸਾਡਾ ਕੋਟਾ ਫਿਕਸ ਹੁੰਦਾ, ਉਤੋਂ ਸੂਬੇ ਦੇ ਡੈਲੀਗੇਟ ਚੁਣ ਕੇ ਆਉਂਦੇ। ਔਰ ਸਾਰੇ ਜਿਹੜੇ ਸੂਬੇ ਦੇ ਚੁਣੇ ਹੋਏ ਡੈਲੀਗੇਟ ਹੈ, 525 ਦੇ ਆਸ-ਪਾਸ ਸਾਰੇ ਕੰਬਾਈਨ ਕਰਕੇ ਬਣਦੇ ਆ। ਉਹ ਫਿਰ ਜਨਰਲ ਡੈਲੀਗੇਟ ਸੈਸ਼ਨ ਹੁੰਦਾ ਤੇ ਉਹਦੇ ਵਿੱਚ ਪ੍ਰਧਾਨ ਦੀ ਤੇ ਅਹੁਦੇਦਾਰਾਂ ਦੀ ਚੋਣ। ਸੋ ਮੈਂ ਪਹਿਲਾਂ ਤੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ, ਦੂਜੇ ਸੂਬੇ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ 27.5 ਲੱਖ ਤੋਂ ਵੀ ਵੱਧ ਜਿਹੜੀ ਹੈ ਉਹ ਭਰਤੀ ਹੋਣੀ, ਇਹ ਜਿੰਨੀ ਦੇਰ ਤੱਕ ਵਰਕਰ ਤੇ ਲੀਡਰ ਸਾਰੇ ਰਲ ਕੇ ਮਿਹਨਤ ਨਾ ਕਰਨ, ਉਨੀ ਦੇਰ ਤੱਕ ਨਹੀਂ ਹੋ ਸਕਦੀ। ਔਰ ਬੜੇ ਅਮਨ ਅਮਾਨ ਨਾਲ ਤੇ ਰਿਕਾਰਡ ਤੋੜ ਟਾਈਮ ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ। ਔਰ ਉਸ ਤੋਂ ਬਾਅਦ ਸਾਰੇ ਅਬਜ਼ਰਵਰ ਸਾਹਿਬਾਨਾਂ ਦਾ, ਸਾਰੀ ਟੀਮ ਦਾ ਵੀ ਧੰਨਵਾਦ ਕਰਦੇ ਹਾਂ ਕਿ ਬੜੇ ਸਿਸਟਮੈਟਿਕ ਤਰੀਕੇ ਦੇ ਨਾਲ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟ ਉਹਨਾਂ ਨੇ ਜਿਹੜੇ ਚੁਣ ਕੇ ਭੇਜੇ ਆ। ਤੇ ਅੱਜ ਗੁਰੂ ਰਾਮਦਾਸ ਜੀ ਮਹਾਰਾਜ ਦੀ ਬਖਸ਼ਿਸ਼ ਦੇ ਸਦਕਾ ਇੱਥੇ ਤੇਜਾ ਸਿੰਘ samundari hall, ਕਿਉਂਕਿ ਅਕਾਲੀ ਦਲ ਦਾ ਜਨਮ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸੀ 1920 ਦੇ ਵਿੱਚ, ਤੇ ਇੱਕ ਰਵਾਇਤ ਪੁਰਾਣੀ ਹਮੇਸ਼ਾ ਰਹੀ ਹੈ ਕਿ ਡੈਲੀਗੇਟ ਸੈਸ਼ਨ ਜਿਹੜਾ ਪਹਿਲਾਂ ਇੱਥੇ ਹੁੰਦਾ। ਇੱਕ ਇਮੋਸ਼ਨਲ ਅਟੈਚਮੈਂਟ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਸੀ, ਤੇ ਫਿਰ ਉਹਦੀ ਵਾੜ ਦੇ ਤੌਰ ਦੇ ਉੱਤੇ ਕਿ ਅੱਗੋਂ ਹੋਰ ਪੰਥਕ ਮਸਲੇ ਉੱਠਣਗੇ, ਇੱਕ ਰਾਜਨੀਤਿਕ ਜਥੇਬੰਦੀ ਬਣਾਈ ਸੀ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ। ਸੋ ਇਹ ਪੁਰਾਣੀ ਇੱਕ ਭਾਵੁਕ ਸਾਂਝ ਹੈ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਇਹ ਪ੍ਰਬੰਧਕੀ ਬਲਾਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਐਸਜੀਪੀਸੀ ਦਾ ਹੈੱਡਕੁਆਟਰ ਹੈ। ਸੋ ਸ਼ੁਰੂ ਤੋਂ ਹੀ ਜਿਹੜੀ ਚੋਣ ਹੈ ਉਹ ਪਹਿਲਾਂ ਇੱਥੇ ਹੁੰਦੀ ਰਹੀ ਹੈ।